ਕਰ ਰਹੇ ਜੀ ਅਸੀਂ।
ਆ ਫੁੱਲ।
ਬਹੁਤ ਓਰੀਜਨਲ ਦਵਾਈ ਹੈ।
ਠੀਕ ਹੈ ਜੀ।
ਐਨ ਓਕੇ।
ਇਹ ਸਾਡਾ ਲਾਣੇਦਾਰ ਆ ਜੀ, ਪਾਪਾ ਸਾਡਾ।
ਆਹ ਇਹ ਚ ਨਹੀਂ ਹੈਗਾ ਇੰਨਾ ਗੁੱਲੀ ਡੰਡਾ, ਆਹ 3 ਕਿੱਲਿਆਂ ਚ ਬਾਹਲਾ ਹੈ। ਇਹ ਸਾਡੇ 15 ਸਾਲ ਪਹਿਲਾਂ ਕੋਈ ਛਿੱਟਾ ਮਾਰ ਗਿਆ ਸੀ ਆਹ ਖੇਤ 'ਚ। ਹਾਂ। ਬੁੜੇ ਦੱਸਿਆ ਕਰਦੇ ਸਾਡੇ, ਕਹਿੰਦੇ ਕੋਈ ਬੰਦਾ ਛਿੱਟਾ ਮਾਰ ਗਿਆ ਸੀ ਰਾਤ ਨੂੰ। ਹਾਂ। ਆਹ ਭੈਣ ਦਾ ਯਾਰ ਗੁੱਲੀ ਡੰਡਾ ਨਾ ਮਰੇ ਮੇਰਾ ਸਾਲਾ। ਹਜੇ ਇਹ 'ਚ ਥੋੜਾ ਬਹੁਤਾ ਘੱਟ ਹੈ। ਆਹ 3 ਕਿੱਲਿਆਂ ਦਾ ਧੁੱਕੀ ਕੱਢੀ ਪਈ ਹੈ। ਬੰਦੇ ਸਪੈਸ਼ਲ ਸੋਢੀ ਵਾਲੇ ਤੋਂ ਬੁਲਾਏ ਨੇ, ਹੱਥਾਂ ਵਾਲੇ ਪੰਪ ਨਾਲ। ਪਹਿਲਾਂ ਰਿਚਾਰਜ ਕਰੇ ਸਾਰੇ, ਬਿਨਾਂ ਚੀਰੇ ਵਾਲੀ ਖਵਾਈ ਪਹਿਲਾਂ ਇਹਨਾਂ ਨੂੰ, ਫੇਰ ਲੱਗੇ ਨੇ ਹੁਣ।
ਬੰਦੇ ਪੂਰੇ ਐ ਵਰਨ ਦੇ ਗੋਲੀ ਵਾਂਗੂ ਤੇ ਵੇਖ ਵੇਖ ਜਾਂਦੇ, ਜਦੋਂ ਰੇਦੀ ਜਾਂਦੇ ਵੇ, ਉਹ ਤੋਂ ਅੱਗੇ, ਉਹ ਤੋਂ ਅੱਗੇ। ਚੜ੍ਹਦੇ, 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 ਚੜ੍ਹਦੇ। ਗਈ ਆ। ਵੇਖ ਵੇਖ ਬੰਦੇ ਕਿਤੇ ਦਬਦੇ ਮੈਂ ਜੇ ਝੋਟੇ ਮਾਲਵੇ ਦੇ। ਮੈਂ ਬਚਿਆ ਹੀ ਆ।
ਆਪਾਂ ਹੱਥ ਵਾਲੇ ਪੰਪ ਕਰਤੇ ਖਤਮ, ਇੰਜਨ ਵਾਲੇ। ਦੇਖੀਂ ਕਿੰਨੀ ਸੋਹਣੀ ਸਪਰੇਅ ਹੋ ਰਹੀ ਹੈ, ਦੇਖ।
ਸਹੀ ਗੱਲ ਆ ਬਾਈ।
ਜਿਹੜੇ ਹੱਥਾਂ ਵਾਲੇ ਪੰਪ ਨੇ ਨਾ, ਇਹਨਾਂ ਦੀ ਬੂੰਦ ਭਾਰੀ ਹੁੰਦੀ ਹੈ। ਜਿਹੜਾ ਇੰਜਨ ਵਾਲਾ ਪੰਪ ਹੈ, ਉਹਦੀ ਬੂੰਦ ਹੁੰਦੀ ਹੈ ਹੌਲੀ, ਉਹ ਫੁਹਾਰਾ ਜਿਹਾ ਉੱਤੇ ਖਿੰਡੀ ਜਾਂਦਾ ਹੈ। ਇਹਦੀ ਬੂੰਦ ਜੜ ਤੱਕ ਜਾਂਦੀ ਹੈ, ਥੱਲੇ ਤੱਕ। ਤੇ ਥੱਲੇ ਤੱਕ ਜਦੋਂ ਜਾਂਦੀ ਹੈ, ਉਹ ਸਪਰੇਅ ਪੂਰਾ ਅਸਰ ਕਰਦੀ ਹੈ। ਮੈਂ ਤਾਂ ਜੀਰੀ 'ਚ ਵੀ ਸਾਰੇ 20-25 ਕਿੱਲਿਆਂ 'ਚ ਜੀਰੀ 'ਚ ਵੀ ਇਹਨਾਂ ਤੋਂ ਹੀ ਕਰਾਈ ਸੀ ਹੱਥਾਂ ਵਾਲੇ ਪੰਪ ਨਾਲ, ਤੇ ਕਣਕ ਤੇ ਵੀ ਇਹਨਾਂ ਤੋਂ ਹੀ ਕਰਾ ਰਿਹਾ। ਤੇ ਵਧੀਆ ਸਪਰੇਅ ਕਰਦੇ ਨੇ ਵਿਚਾਰੇ। ਸੋਢੀ ਵਾਲੇ ਤੋਂ ਆਪਣਾ ਆਹ ਤੀ ਸੋਢੀ ਵਾਲਾ ਬਾਦਸ਼ਾਹਪੁਰ ਦੇ ਨਾਲ ਟਰੈਕਟਰ ਆਪਣੇ ਪਰਾਉਣੇ ਵਾਲਾ ਛੇੜ ਲਿਆ, ਟਰਾਲੀ ਪਾ ਲਏ ਮਗਰ, ਆ ਗਏ ਉਰੇ ਚਾਹ ਚੂਹ ਪਿਆ ਕੇ। ਹੁਣ ਕਹਿੰਦੇ ਬਾਈ ਹੁਣ ਕਰ ਦੇਣਾ, ਸੂਰਜ ਵੀ ਚੜ੍ਹ ਗਿਆ, ਬਾਬਾ ਕਰੇ ਅੱਜ ਧੁੱਪ ਲੱਗ ਜੇ।
ਸੂਰਜ ਨਿਕਲ ਆਇਆ ਬਾਈ।
ਤੇ ਕਾਲੀ, ਤੈਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਵਾਂ?
ਹਾਂਜੀ ਬਾਈ।
ਚੱਲ ਚੱਲ। ਮੇਰੀ ਮਾਂ ਤੇ ਮੇਰੇ ਬਾਪ ਦਾ ਗਹਿਣਾ ਰੱਖਿਆ ਹੋਇਆ ਆਪਾਂ ਨੇ ਸਾਂਭ ਕੇ।
ਠੀਕ ਹੈ ਜੀ।
ਜਦੋਂ ਅਸੀਂ ਖੇਤ ਆਉਂਦੇ ਆ, ਕੁਛ ਨਹੀਂ ਯਾਦ ਆਉਂਦਾ।
ਠੀਕ ਹੈ।
ਆਹ ਦੇਖ, ਆਹ ਮੇਰੀ ਮਾਂ ਦੇ, ਲੋਕ ਫੁੱਲ ਪਾ ਕੇ ਆਉਂਦੇ ਨੇ ਕੀਰਤਪੁਰ, ਹਰਿਦੁਆਰ, ਹੋਰ ਨਹਿਰਾਂ 'ਚ ਤੇਰ ਕੇ ਆਉਂਦੇ ਨੇ। ਅਸੀਂ ਸਾਰੀ ਤਾਂ ਰਾਖ।
ਹਾਂ ਬਾਈ।
ਸਾਰੇ ਫੁੱਲ ਆ ਖੇਤ 'ਚ ਦੱਬੇ ਤੇ ਬਾਈ, ਉੱਤੇ ਲਾਇਆ ਸੀ ਅਮਰੂਦਾਂ ਦਾ ਪੇਡਾ।
ਠੀਕ ਹੈ ਬਾਈ।
ਇਹ ਮੇਰੀ ਮਾਂ ਦੀ ਯਾਦ 'ਚ ਹੈ।
ਠੀਕ ਹੈ।
ਜਦੋਂ ਖੇਤ ਆਉਂਦੇ ਆ, ਯਾਦ ਆ ਜਾਂਦੀ ਹੈ ਵਿਚਾਰੀ।
ਠੀਕ।
ਤੇ ਉਹ ਵੀ ਆਪਣੀ ਮਾਂ ਦੀ ਯਾਦ 'ਚ। ਬਾਪੂ ਵੇਲੇ ਸਾਡੇ ਅਸੀਂ ਲਾਇਆ ਤੀ, ਪਤਾ ਨਹੀਂ ਉੱਥੇ ਲਾਇਆ ਤੀ ਹਨਾ ਅਮਰੂਦ, ਉਹ ਉੱਥੇ ਖੱਡੇ 'ਚ ਲਾਇਆ ਤੀ, ਹਾਂ।
ਠੀਕ ਹੈ।
ਤੇ ਇਹ ਆਪਾਂ ਹੁਣ ਸਾਂਭ ਕੇ ਇੱਥੇ ਅਗਲੀ ਵਾਰੀ ਆਪਾਂ ਉਰੇ ਬੋਰ ਕਰਾ ਕੇ ਨਾ ਵਧੀਆ।
ਹਾਂ ਬਾਈ।
ਉਰੇ ਆਪਾਂ ਬੋਰ ਉਰੇ ਲਿਆਉਣਾ ਇੱਕ।
ਠੀਕ ਹੈ।
ਅਗਲੀ ਵਾਰੀ ਇੱਥੇ ਬੋਰ ਕਰਾ ਕੇ ਵਧੀਆ ਕੋਠਾ ਪਾ ਕੇ ਇਹਨੂੰ ਸੋਹਣਾ ਬਣਾਵਾਂਗੇ, ਬਾਬਾ ਕਰੇ ਕਿਰਪਾ। ਤੇ ਇੱਥੋਂ ਆਪਾਂ ਸਿੱਧਾ ਇੱਕ ਸਾਰ ਕਰ ਦਾਂਗੇ 8 ਕਿੱਲਿਆਂ ਦੀ ਪੱਟੀ। ਇਹ ਆਪਣੀ ਜੱਦੀ ਜ਼ਮੀਨ ਆ ਉਰੇ।
ਠੀਕ ਹੈ ਬਾਈ।
ਹਾਂ, ਆਹ ਆਪਣੇ ਭਾਈ ਦੀ ਆ ਗਈ, ਉਹ ਆਪਣੇ ਦੂਜੇ ਭਾਈ ਦੀ ਆ ਗਈ ਮੂਹਰੇ।
تے ایتھے ساری اکٹھی اے، اپنی ماتا دی یاد چ سانبھیا ہویا اے۔ ماں دا خیال آ جاندا، ہور تاں کی ہوندا اے۔
صحیح گل بائی، نشانی یادگیری رہ جاندی بائی۔
ہاں، ایہنوں ودھیا سانبھ کے ماڑا جیہا پال پلوس لاں گے۔ اوہ امب دا بوٹا اے۔
ٹھیک اے بائی۔
ایہہ امرود دا بوٹا اے۔ سارے پھل ایہدے تھلے راکھ دب کے بل پا کے، تے کوئی نہر چ نہیں تیرے آپاں۔
صحیح گل بائی۔
کھیت چ لا تے، کیونکہ ہن جنریشن بہت بدل گئی۔
ہاں ویرے۔
جہاز اپنا۔
لے بائی، آ گئے سپرے والے۔ اے آؤندے آ جھوٹے نپی۔ پورے فل گڈی پوری 100 تے آ۔ پوری پوری لہر وجن ڈئی آ۔ امرتسر والے آہندے نیں لہر وجدی آ۔ ایہہ تاں لہر وجی پوری ایہناں دی۔ کانٹو پوری فلاں تے ہے وقت۔
ساڈے والے لہر نہیں کہندے۔
ساڈے والے کہندے لہر چ آ بندے پورے۔
تہاڈے والے کہندے نیں لہر چ، ساڈے والے کہندے نیں بائی اوکے آ، کارڈ چ، ہاں۔ بھرپور اے، ساڈے والے ایں کہندے نیں وی بھرپور اے گڈی بائی۔
صحیح گل آ بائی۔
کانٹو فلاں تے بھرپور اے۔ تے جے من لا 2 کلیاں دی اپنی 6 تے 6 12، 12 تے چار رہ گئیاں اپنیاں، فیر چار ڈھولیاں دوائی رہ گئی۔ ایہہ ایں ہوندا۔
ایداں گڈیاں چلدیاں۔
پیندے نیں ہل جاؤ۔
ہل جاؤ پیندے نیں، کہندے وی بس پا دیو، دسو سانوں کی چ کرنی آ۔
گلی ڈنڈا ہو گئی بہت۔
گلی ڈنڈا کی ہے ای بڑا۔
نالے اوہ پائی آ موہرے چھٹے والی سنکور۔
صحیح گل اے۔
فیر وی میرا سالا ادھا مر گیا، ادھا رہندا۔ چل ایتکی ہن آہ پائی آ آپاں دوائی، امبیرا نویں آئی آ۔ اوہنے وی کچھ نہیں کریا، اوہ کبیرا کبورا کیہڑی ہوندی آ اوہ، جیہڑی ایڈ پائی دی آپاں نے۔
ٹھیک اے۔
یلو نے گڈ دا دیکھ بئی۔
یلو نے کرتا ودھیا بائی۔
رو کے دن لنگھان نالوں خوشی۔
بائی، آہ پھل دا بوٹا کہ ٹاہنی آ کہ پھل پین ڈیا ایہنوں؟
پھل پین ڈیا۔
ہے نا؟
پھل پین ڈیا۔
پھل آ میرے حساب نال، ہے نا؟
زندگی آپدی ہس کے، نچ کد کے ودھیا لنگھایا کرو، کچھ نہیں لے کے جانا اورے توں۔ ہن آہ بندیاں دا انجالا اپنے اورے لکھیا ہویا سی، ایہناں دی کرت ایتھے لکھی ہوئی سی۔
صحیح گل آ بائی۔
رو کے وی زندگی ٹپاؤنی، ہس کے وی ٹپاؤنی، خوشی خوشی رہیا کرو۔ جیہڑا بندہ تہاڈے بھج کے آوے اپنے، ہن اوہ پچھ کے دیکھیں بائی اپنا، ادھی رات فون کردے، اودیں کہن گے وی کل نوں چلاں گے۔
صحیح گل اے۔
تے پہلاں جیری تے وی اپنے ایہی کر گئے نیں سوڈھی والے توں، ہن کنک تے۔ بلے بلے آ۔
اوکے بائی۔